ਆ ਸਾਹਮਣੇ ਆ ਗਿਆ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ MOONAK। ਇੱਧਰ ਸਰੋਵਰ 'ਚ ਤੁਹਾਨੂੰ ਮੱਛੀਆਂ ਵੀ ਮਿਲ ਜਾਣਗੀਆਂ ਦੇਖਣ ਨੂੰ। ਆਹ ਦੇਖੋ, ਜਿਹੜਾ ਸੱਚੇ ਮਨ ਨਾਲ ਇਸ਼ਨਾਨ ਕਰਦਾ ਹੈ, ਤਾਂ ਸਰੀਰ ਦੇ ਸਾਰੇ ਦੁੱਖ ਇੱਥੇ ਖਤਮ ਹੁੰਦੇ ਨੇ।
ਵਾਹਿਗੁਰੂ ਜੀ।
ਕਿੰਨਾ ਜ਼ਿਆਦਾ ਇਕੱਠ ਹੈ ਅੱਜ ਹਨਾ, ਮੱਸਿਆ ਕਰਕੇ। ਤੇ ਨਵੀਂ ਇਮਾਰਤ ਤਿਆਰ ਹੋਣ ਲੱਗ ਰਹੀ ਹੈ। ਜਦੋਂ ਦਰਬਾਰ ਸਾਹਿਬ ਤੋਂ ਆਪਾਂ ਬਾਹਰ ਆਉਂਦੇ ਹਾਂ ਤਾਂ ਇੱਧਰਲੀ ਸਾਈਡ ਆ ਜਾਂਦਾ ਲੰਗਰ ਹਾਲ, ਜਿੱਥੇ ਕਿ ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ ਹੈ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਮਾਰਨਿੰਗ ਹੋ ਗਈ ਹੈ ਜੀ ਗੁੱਡ। ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਆਪਾਂ ਲੈ ਕੇ ਜਾ ਰਹੇ ਹਾਂ ਜੀ ਸੰਗਰੂਰ ਜ਼ਿਲ੍ਹੇ ਦੇ ਸ਼ਹਿਰ MOONAK, ਨੌਵੀਂ ਪਾਤਸ਼ਾਹੀ ਗੁਰੂ ਘਰ, ਤੇ ਤੁਹਾਨੂੰ ਵੀ ਕਰਵਾਵਾਂਗੇ ਦਰਸ਼ਨ। ਤੇ ਅੱਜ ਹੈਗੀ ਹੈ ਮੱਸਿਆ, ਮੱਸਿਆ ਬਹੁਤ ਜ਼ਿਆਦਾ ਭਰਦੀ ਹੈ ਉੱਥੇ। ਤੇ ਆਜੋ ਕਰਦੇ ਹਾਂ ਵਲੌਗ ਦੀ ਸਟਾਰਟਿੰਗ ਤੇ ਚੱਲਦੇ ਹਾਂ ਆਪਾਂ MOONAK ਸ਼ਹਿਰ। ਪਹਿਲਾਂ ਤਾਂ ਆਪਾਂ ਇੱਧਰ ਮੋਟਰਸਾਈਕਲ ਕਰਦੇ ਹਾਂ ਸਟਾਰਟ। ਯਾਰ MOONAK ਆਈ ਸੜਕ ਦਾ ਨਾ ਬਹੁਤ ਬੁਰਾ ਹਾਲ ਹੈ ਦਿੱਲੀ ਤੋਂ ਜਦੋਂ MOONAK ਜਾਂਦੇ ਹਾਂ ਆਪਾਂ। ਆਹ ਲੱਗ ਰਹੀਆਂ ਟਰੱਕਾਂ ਦੀ ਸਪੈਸ਼ਲ ਜੀ, ਨਾ ਤਾਂ ਇਹ ਰਸਤਾ ਦਿੰਦੇ ਹੈਗੇ ਤੇ ਸੜਕ ਸਾਰੀ ਹੀ ਤੋੜ ਰੱਖੀ ਹੈ ਇੱਥੇ। ਐ ਨਹੀਂ ਪਤਾ ਹੈਗਾ ਵੀ ਕਿਵੇਂ ਕਿਹੜਾ ਬੰਦਾ ਨਾ ਇੱਥੇ ਦੁਰਘਟਨਾ ਦਾ ਸ਼ਿਕਾਰ ਹੋ ਜੇ, ਕਦੇ ਮੂਹਰੇ ਟਰੱਕ ਆ ਜੇ, ਮੋਟਰਸਾਈਕਲ ਵੱਜੇ ਹਨਾ। ਆਹ ਦੇਖੋ, ਇੱਕ ਜਮਾ ਵੀ ਸਾਈਡ ਨਹੀਂ, ਥੋੜੀ ਮੋਟੀ ਸਾਈਡ ਹੈ। ਆਹ ਲਾਈਨਾਂ ਲੱਗੀਆਂ ਖੜੀਆਂ ਨੇ। ਆਹ ਦੇਖੋ, ਟਰੱਕਾਂ ਟਰੱਕਾਂ ਨਾਲ ਨਾ ਥੋੜੇ ਟਾਈਮ 'ਚ ਹੀ ਖਤਮ ਕਰਤੀ ਸੜਕ। ਨਵੀਂ ਬਣੀ ਸੀ ਇਹ, ਇਹ 6 ਮਹੀਨਿਆਂ ਦੇ ਵਿੱਚ ਸਾਰੀ ਤੋੜਤੀ ਆ ਦੇਖੋ।
A few moments later.
ਆਹ ਆ ਗਿਆ ਜੀ ਇੱਧਰ ਗੇਟ, ਸ਼ਹੀਦ ਬਾਬਾ ਕਾਲੀ ਫੁੱਲਾ ਸਿੰਘ ਜੀ ਯਾਦਗਾਰੀ ਗੇਟ ਆ ਗਿਆ ਨਾ। ਦਿੱਲੀ ਤੋਂ ਜਦੋਂ ਆਪਾਂ MOONAK ਚ ਐਂਟਰ ਕਰਦੇ ਹਾਂ ਤਾਂ ਇਹ ਗੇਟ ਆਉਂਦਾ ਹੈ, ਤਾਂ ਇੱਧਰੋਂ ਆਪਾਂ ਸੱਜੇ ਹੱਥ ਜਾਣਾ ਹੈ। ਸੱਜੇ ਹੱਥ ਸੜਕ ਜਾ ਕੇ ਤਾਂ ਜਿਹੜਾ ਗੁਰੂ ਘਰ ਹੈ ਉਹ ਜਾਖਲ ਰੋਡ ਤੇ ਆਉਂਦਾ ਹੈ। ਆਹ ਦੇਖੋ ਕੋਆਪਰੇਟਿਵ ਬੈਂਕ 'ਚ ਕਿਵੇਂ ਲਾਈਨ ਲੱਗ ਰਹੀ ਹੈ। ਅੱਜ ਹੈਗੀ ਜੀ ਮੱਸਿਆ, ਮੱਸਿਆ ਕਰਕੇ ਬਹੁਤ ਸੰਗਤ ਦੂਰੋਂ ਦੂਰੋਂ ਪਹੁੰਚ ਰਹੀ ਹੈ। ਦੇਖੋ MOONAK ਸ਼ਹਿਰ ਦੇ ਵਿੱਚੋਂ ਵੀ ਸੰਗਤਾਂ ਤੁਰ ਕੇ ਪਹੁੰਚ ਰਹੀਆਂ, ਕੋਈ ਪਿੰਡਾਂ 'ਚੋਂ ਵੀ, ਨੇੜੇ ਨੇੜੇ ਪਿੰਡਾਂ 'ਚੋਂ ਵੀ ਲੋਕ ਬਹੁਤ ਆਉਂਦੇ ਨੇ। ਤੇ ਇੱਥੇ ਆਈ ਮੱਸਿਆ ਇੱਥੇ ਭਰਦੀ ਹੈ MOONAK, ਨੌਵੀਂ ਪਾਤਸ਼ਾਹ ਗੁਰੂ ਘਰ ਗੁਰੂ ਤੇਗ ਬਹਾਦਰ ਜੀ। ਤੇ ਆਹ ਦੇਖੋ ਮੋਟਰਸਾਈਕਲ ਤਾਂ ਆਪਾਂ ਨੇ ਇੱਥੇ ਪਾਰਕਿੰਗ 'ਚ ਰੁਮਾਲ ਆਪਾਂ ਨੇ ਬੰਨ੍ਹ ਲਈ ਹੈ ਤੇ ਹੁਣ ਕਰਦੇ ਹਾਂ ਆਪਾਂ ਅੰਦਰ ਦਰਸ਼ਨ ਗੁਰੂ ਘਰ ਦੇ। ਤੇ ਸੰਗਤਾਂ ਦੇਖੋ ਯਾਰ ਬਹੁਤ ਦੂਰੋਂ ਦੂਰੋਂ ਪਹੁੰਚ ਰਹੀਆਂ ਨਾ, ਬੱਸ 'ਚ ਉਤਰ ਉਤਰ ਕੇ ਆਉਂਦੇ ਨੇ। ਆਹ ਦੇਖੋ, ਆ ਗਿਆ ਗੁਰੂ ਘਰ ਦਾ ਗੇਟ, ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ MOONAK।
ਇੱਧਰ ਕੱਢੀਆਂ ਆਪਾਂ ਨੇ ਚੱਪਲਾਂ ਪਹਿਲਾਂ। ਤੁਸੀਂ ਸੰਗਤਾਂ ਦੇਖੋ ਯਾਰ ਕਿੰਨਾ ਜ਼ਿਆਦਾ ਇਕੱਠ ਹੈ ਅੱਜ ਹਨਾ, ਮੱਸਿਆ ਕਰਕੇ ਆਈ ਮੱਸਿਆ ਭਰਦੀ ਹੈ ਇੱਥੇ। ਤੇ ਹੁਣ ਚੱਲਦੇ ਆਪਾਂ ਅੰਦਰ ਮੱਥਾ ਟੇਕਣ, ਮੱਥਾ ਟੇਕ ਕੇ ਫਿਰ ਆਉਂਦੇ ਆਪਾਂ ਬਾਹਰ। ਆ ਸਾਹਮਣੇ ਆ ਗਿਆ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ MOONAK। ਇੱਥੋਂ ਐਂਟਰੀ ਹੁੰਦੀ ਹੈ ਦਰਬਾਰ ਸਾਹਿਬ ਮੱਥਾ ਟੇਕਣ। ਆਹ ਦੇਖੋ ਸੰਗਤ ਉਰੇ ਹੀ ਬਹੁਤ ਬੈਠੀ ਹੈ ਯਾਰ ਪਹਿਲਾਂ ਹੀ।
ਭਰਮ ਪੈ ਭੂਲੇ ਸਤਦਾਰਾ ਸੰਗ ਪ੍ਰੀਤ ਲਗਾਈ। ਵਾਹਿਗੁਰੂ ਜੀ। ਤਿਲੰਗ ਮਹੱਲਾ ਪੰਜਵਾਂ ਘਰ ਪਹਿਲਾ। ਆਪ ਪੈ ਲਾਏ ਖੁਦਾਏ,
ਦਰਬਾਰ ਸਾਹਿਬ ਤੋਂ ਬਾਹਰ ਨਿਕਲਣੀ ਸਾਰ ਇੱਕ ਗੇਟ ਤਾਂ ਇੱਧਰਲੀ ਸਾਈਡ ਆ ਜਾਂਦਾ ਸਰੋਵਰ। ਆਹ ਦੇਖੋ
ਬੰਦੇ ਚਸ਼ਮ ਦੀਦੰ ਫਨਾਏ।
ਸੰਗਤਾਂ ਇਸ਼ਨਾਨ ਕਰ ਰਹੀਆਂ ਨੇ, ਹੱਥ ਮੂੰਹ ਧੋ ਰਹੇ ਨੇ ਹਨਾ। ਤੇ ਇਹ ਸਰੋਵਰ ਦੀ ਖਾਸੀਅਤ ਇਹ ਹੈ ਗੁਰੂ ਘਰ ਦੀ ਵੀ ਇਹ ਸਰੋਵਰ 'ਚ ਜਿਹੜਾ ਸੱਚੇ ਮਨ ਨਾਲ ਇਸ਼ਨਾਨ ਕਰਦਾ ਹੈ ਤਾਂ ਸਰੀਰ ਦੇ ਸਾਰੇ ਦੁੱਖ ਇੱਥੇ ਖਤਮ ਹੁੰਦੇ ਨੇ।
ਦੁਨੀਆ ਕਰਤਾਰ ਖੁਰਦਨੀ ਗਾਫਲ ਹਵਾਏ। ਰਹਾਉ। ਗਵਾਨ ਹਵਾ।
ਇੱਧਰ ਸਰੋਵਰ 'ਚ ਤੁਹਾਨੂੰ ਮੱਛੀਆਂ ਵੀ ਮਿਲ ਜਾਣਗੀਆਂ ਦੇਖਣ ਨੂੰ। ਆਹ ਦੇਖੋ ਕਿੰਨੀਆਂ ਸੋਹਣੀਆਂ ਮੱਛੀਆਂ ਨੇ ਇੱਥੇ ਹਨਾ, ਕਿੰਨੀਆਂ ਜ਼ਿਆਦਾ ਮੱਛੀਆਂ ਨੇ, ਬਹੁਤ ਸਾਰੇ ਸਰੋਵਰ ਦੇ ਵਿੱਚ ਮੱਛੀਆਂ ਨੇ ਇੱਥੇ। ਆਹ ਦੇਖੋ। ਇਸ ਗੁਰਦੁਆਰੇ ਦਾ ਇਤਿਹਾਸ ਵੀ ਤੁਹਾਨੂੰ ਦੱਸਦੇ ਹਾਂ। ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ। ਤੇ ਜਦੋਂ ਗੁਰੂ ਤੇਗ ਬਹਾਦਰ ਜੀ ਬਿਹਾਰ ਦੀ ਯਾਤਰਾ ਵੇਲੇ ਵਾਪਸ ਪਰਤੇ ਸੀ ਤਾਂ ਇੱਥੇ ਬਿਰਾਜਮਾਨ ਹੋਏ ਸੀ ਤੇ ਚਰਨ ਪਾਏ ਸੀ। ਤੇ ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਲਾ ਲਓ ਜਾਂ ਸ਼ਹਿਰ ਲਾ ਲਓ MOONAK, ਤੇ ਇੱਥੇ ਬਹੁਤ ਸੰਗਤਾਂ ਪਹੁੰਚਦੇ ਨੇ ਤੇ ਆਈ ਜਿਹੜੀ ਮੱਸਿਆ ਇੱਥੇ ਮਨਾਈ ਜਾਂਦੀ ਹੈ ਤੇ ਸੰਗਤਾਂ ਦੇ ਸਹਿਯੋਗ ਨਾਲ ਤੇ ਪੂਰੇ ਸ਼ਹਿਰ ਜਾਂ MOONAK ਪਿੰਡ ਦੇ ਸਹਿਯੋਗ ਦੇ ਨਾਲ ਇੱਥੇ ਮੱਸਿਆ ਮਨਾਈ ਜਾਂਦੀ ਹੈ।
ਜੀ ਕੀ ਫਤਿਹ।
ਆ ਇੱਧਰਲੀ ਸਾਈਡ ਆ ਗਿਆ ਨਿਸ਼ਾਨ ਸਾਹਿਬ ਤੇ ਸੰਗਤਾਂ ਇੱਥੇ ਹੀ ਮੱਥਾ ਟੇਕ ਕੇ ਜਾਂਦੇ ਨੇ। ਆਹ ਦੇਖੋ
ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਜਿੰਨੀਆਂ ਵੀ ਸੰਗਤਾਂ ਮੱਸਿਆ ਦੇ ਦਿਹਾੜੇ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੇ ਨਾਮ
ਦਰਬਾਰ ਸਾਹਿਬ ਦੇ ਬਿਲਕੁਲ ਬਾਹਰਲੀ ਸਾਈਡ ਸਾਹਮਣੇ ਆ ਗਿਆ, ਇੱਥੇ ਪ੍ਰਸ਼ਾਦ ਮਿਲਦਾ ਹੈ ਨਾ। ਆਹ ਦੇਖੋ ਸੰਗਤਾਂ ਪ੍ਰਸ਼ਾਦ ਲੈ ਰਹੀਆਂ ਨੇ ਇੱਥੇ।
ਸਰਪੰਚ ਪ੍ਰੀਤਮ ਸਿੰਘ ਜੀ ਆਪਣਾ ਸਨਮਾਨ ਪ੍ਰਾਪਤ ਕਰਨ।
ਉਸ ਤੋਂ ਬਾਅਦ ਬਲਰਾਜ।
ਇੱਧਰ ਪ੍ਰਸ਼ਾਦ ਵੀ ਆਪਾਂ ਨੇ ਲੈ ਲਿਆ। ਜਦੋਂ ਦਰਬਾਰ ਸਾਹਿਬ ਤੋਂ ਆਪਾਂ ਬਾਹਰ ਆਉਂਦੇ ਹਾਂ ਤਾਂ ਇੱਧਰਲੀ ਸਾਈਡ ਆ ਜਾਂਦਾ ਲੰਗਰ ਹਾਲ, ਜਿੱਥੇ ਕਿ ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ ਹੈ। ਤੇ ਇਹ ਲੰਗਰ ਐਵੇਂ ਨਹੀਂ ਵੀ ਮੱਸਿਆ ਵਾਲੇ ਦਿਨ ਹੀ ਇੱਥੇ ਵਰਤਦਾ ਹੈ ਨਾ, ਤੇ ਇੱਥੇ 24 ਘੰਟੇ ਇਹ ਲੰਗਰ ਚੱਲਦਾ ਹੈ। ਜਿਹੜਾ ਇਹ ਰੋਡ ਹੈ, ਮਤਲਬ ਜਾਖਲ ਤੋਂ ਮੂਨਕ ਆਉਂਦੇ, ਇਹ ਰੋਡ ਚੱਲਦਾ ਰਹਿੰਦਾ ਤੇ ਇੱਥੇ ਸੰਗਤਾਂ ਲੰਗਰ ਛਕਣ ਜਿਹੜੇ ਮਰਜ਼ੀ ਟਾਈਮ ਆ ਸਕਦੀਆਂ ਨੇ, ਹਨਾ। ਤੇ ਅੱਜ ਖਾਸ ਕਰਕੇ ਮੱਸਿਆ ਵਾਲੇ ਦਿਨ ਇੱਥੇ ਇਹ ਲੰਗਰ ਵਰਤ ਰਿਹਾ। ਦੇਖੋ ਸੰਗਤਾਂ ਦਾ ਇਕੱਠ ਵੀ ਤੁਸੀਂ ਦੇਖ ਸਕਦੇ ਹੋ, ਇੰਨਾ ਜ਼ਿਆਦਾ ਇਕੱਠ ਹੈ। ਆ ਇੱਧਰਲੀ ਸਾਈਡ ਦਰਬਾਰ ਸਾਹਿਬ ਬਣਨ ਲੱਗ ਰਿਹਾ ਹੈ ਨਾ, ਤੇ ਨਵੀਂ ਇਮਾਰਤ ਤਿਆਰ ਹੋਣ ਲੱਗ ਰਹੀ ਹੈ। ਤੇ ਗੁਰੂ ਘਰ ਦੇ ਵਿੱਚ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਜਿੱਥੇ ਕੜਾ, ਰੁਮਾਲ ਵਗੈਰਾ, ਗਾਤਰੇ ਵਗੈਰਾ ਜੇ ਲੈਣਾ ਹੋਵੇ ਕਿਸੇ ਨੇ, ਹਨਾ। ਤੇ ਇੱਧਰ ਅੰਦਰ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਬੇਬੇ ਹੋਰ ਤੇ ਇੱਧਰ ਵੇਚ ਰਹੇ ਨੇ, ਹਨਾ। ਆਹ ਦੇਖੋ, ਆ ਇੱਧਰਲੀ ਸਾਈਡ ਬਰਤਨਾਂ ਦੀ ਸੇਵਾ ਚੱਲ ਰਹੀ ਹੈ ਨਾ। ਉਧਰ ਲੰਗਰ ਚੋਂ ਜਿਹੜੇ ਝੂਠੇ ਬਰਤਨ ਨੇ, ਉਧਰ ਇਹਨਾਂ ਦੀ ਸੇਵਾ ਇੱਥੇ ਚੱਲ ਰਹੀ ਆ। ਦੇਖੋ, ਗੁਰੂ ਘਰ ਦੇ ਗੇਟ, ਆਪਾਂ ਗੇਟ ਚੋਂ ਐਂਟਰ ਹੁੰਦੇ ਆ ਤਾਂ ਇੱਧਰਲੀ ਸਾਈਡ ਆ ਜਾਂਦਾ ਜੋੜਾ ਘਰ, ਜਿੱਥੇ ਆਪਾਂ ਜੋੜੇ ਜਮ੍ਹਾਂ ਕਰਵਾ ਸਕਦੇ ਹਾਂ, ਹਨਾ। ਆ ਦੇਖੋ, ਇੱਧਰ ਵੀ ਸੇਵਾ ਚੱਲ ਰਹੀ ਹੈ। ਆ ਗੁਰੂ ਘਰ ਦੇ ਗੇਟ ਤੋਂ ਬਾਹਰ ਆਉਂਦੇ ਸਾਰ ਇੱਧਰ ਵੀ ਦੁਕਾਨਾਂ ਦੇਖੋ ਯਾਰ ਕਿੰਨੀਆਂ ਲੱਗੀਆਂ ਹੋਈਆਂ ਨੇ, ਹਨਾ। ਬੱਚਿਆਂ ਦੇ ਖੇਡਣ ਲਈ ਝੂਲੇ ਲੱਗ ਰਹੇ ਨੇ ਤੇ ਆ ਇੱਧਰ ਦੁਕਾਨਾਂ ਲੱਗ ਰਹੀਆਂ। ਆਹ ਦੇਖੋ, ਇਹ ਰੋਡ ਹੈ ਜਿਹੜਾ ਮੂਨਕ ਤੋਂ ਜਾਖਲ ਰੋਡ ਆ ਜਾਂਦਾ। ਆਹ ਦੇਖੋ, ਦੁਕਾਨਾਂ ਹੀ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਥੇ। ਕਿਵੇਂ ਲੱਗੀ ਜੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। Thank you.